ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਨੋਟੀਫਿਕੇਸ਼ਨ ਨੂੰ ਵੀ ਔਨ ਕਰ ਲਿਓ, ਤਾਂ ਕਿ ਤੁਹਾਡੇ ਕੋਲ ਮੇਰੀ ਸਾਰੀ ਵੀਡੀਓਜ਼ the notification time to time ਆਉਂਦੀ ਰਹੇ। ਆਪਾਂ ਹਰ ਰੋਜ਼ ਇੱਕ ਵਲੌਗ ਬਣਾਉਂਦੇ ਆ। ਹਰ ਰੋਜ਼ ਆਪਣਾ ਵਲੌਗ ਹੁੰਦਾ, ਆਪਣਾ ਨਵਾਂ ਟੌਪਿਕ ਹੁੰਦਾ, ਉਸ ਤੇ ਆਪਾਂ ਨਵੇਂ ਟੌਪਿਕ ਤੇ ਗੱਲ ਕਰਦੇ ਹੁੰਦੇ ਆ। ਤਾਂ ਅੱਜ ਦਾ ਆਪਣਾ ਟੌਪਿਕ ਹੈਗਾ ਜੀ ਇਮਾਨਦਾਰੀ ਵਾਲੇ ਕਰਮ। ਠੀਕ ਹੈ ਜੀ, ਇਮਾਨਦਾਰੀ ਵਾਲੇ ਕਰਮ, ਕਿਉਂਕਿ ਇਨਸਾਨ ਦਾ ਜਿਹੜਾ ਜ਼ਿੰਦਗੀ ਹੈ ਹਨਾ, ਇਹ ਇੱਕ ਧਰਤੀ ਦੀ ਤਰ੍ਹਾਂ ਹੈ, ਖਾਲੀ ਧਰਤੀ। ਬਈ ਇਨਸਾਨ ਆਪਣੀ ਜ਼ਿੰਦਗੀ ਵਿੱਚ ਜਿਹੜੇ ਕਰਮ ਕਰਦਾ ਹਨਾ, ਜਿਹੜੇ ਕਰਮਾਂ ਦੇ ਬੀਜ ਉਹ ਬੀਜਦਾ, ਉਹਦਾ ਹੀ ਉਹਨਾਂ ਨੂੰ ਰਿਜ਼ਲਟ ਮਿਲਦਾ, ਉਹੀ ਉਹ ਫਸਲ ਆਪਣੀ ਬਾਅਦ ਚ ਵੱਢਦਾ। ਠੀਕ ਹੈ ਜੀ, ਤਾਂ ਅੱਜ ਆਪਾਂ ਗੱਲ ਕਰਾਂਗੇ ਇਮਾਨਦਾਰੀ ਵਾਲੇ ਕਰਮ ਤੇ। ਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਤੁਸੀਂ ਕਹਾਣੀ ਸੁਣਿਓ, ਕਹਾਣੀ ਬਹੁਤ ਇੰਟਰਸਟਿੰਗ ਹੈ, ਐਂਡ ਤੱਕ ਸੁਣਿਓ, ਤੁਹਾਨੂੰ ਵਧੀਆ ਲੱਗੂਗਾ ਹਨਾ, ਤੁਸੀਂ ਕੁਛ ਨਾ ਕੁਛ ਸਿੱਖ ਕੇ ਜਾਓਗੇ। ਤਾਂ ਕਹਾਣੀ ਇਦਾਂ ਹੁੰਦੀ ਹੈ ਕਿ ਇੱਕ ਵਿਧਵਾ ਔਰਤ ਸਵੇਰੇ ਸਵੇਰੇ ਹਨਾ ਇੱਕ ਦੁਕਾਨ ਦੇ ਸਾਹਮਣੇ ਖੜੀ ਹੁੰਦੀ ਹੈ, ਤੇ ਉਹ ਹਜੇ ਭਾਈ ਦੁਕਾਨ ਵਾਲਾ ਆਇਆ ਨਹੀਂ ਹੁੰਦਾ। ਉਹ ਆਉਂਦਾ, ਦੇਖਦਾ ਤੇ ਸ਼ਟਰ ਚੱਕਦਾ, ਤੇ ਉਹ ਜਿਹੜੀ ਔਰਤ ਹੁੰਦੀ ਹੈ, ਵਿਧਵਾ ਔਰਤ ਹੁੰਦੀ ਆ, ਉਹ ਉਹਨੂੰ ਕਹਿੰਦੀ ਆ, ਆ ਵੀਰੇ ਬਈ ਤੁਸੀਂ ਕੱਲ ਮੈਨੂੰ ਪੰਜਾਹ ਰੁਪਏ ਜ਼ਿਆਦਾ ਦੇਤੇ ਸੀਗੇ, ਆਪਣੇ ਤੁਹਾਡੇ ਹਿਸਾਬ 'ਚ ਗਲਤੀ ਹੋ ਗਈ ਸੀ, ਤਾਂ ਤੁਸੀਂ ਮੈਨੂੰ ਪੰਜਾਹ ਰੁਪਏ ਜ਼ਿਆਦਾ ਦੇਤੇ। ਤਾਂ ਉਹ ਉਹਦੇ ਕੰਨੀ ਅਚਨਚੇਤ ਦੇਖਦਾ, ਹੈਰਾਨੀ ਨਾਲ ਦੇਖਦਾ ਬਈ, ਤੇ ਨਾਲੇ ਪੁੱਛਦਾ, ਕਹਿੰਦਾ ਬੀਬੀ ਬਈ ਨਾਲੇ ਤੁਸੀਂ ਤਾਂ ਮੇਰੇ ਨਾਲ ਜਦੋਂ ਸੌਦਾ ਲੈਂਦੇ ਹੋ ਬਈ ਪੰਜ ਪੰਜ ਦਸ ਦਸ ਰੁਪਈਆ ਪਿੱਛੇ ਲੜਦੇ ਹੋ ਹਨਾ, ਤੇ ਫਿਰ ਹੁਣ ਤੁਸੀਂ ਮੈਨੂੰ ਜਿਵੇਂ ਕਹਿੰਦੇ ਹੋ ਬਈ ਪੰਜਾਹ ਰੁਪਈਏ ਦਾ ਹਿਸਾਬ ਮੇਰੇ ਤੋਂ ਉੱਤੇ ਥੱਲੇ ਹੋ ਗਿਆ, ਤਾਂ ਫਿਰ ਬਈ ਅੱਜ ਤੁਸੀਂ ਮੈਨੂੰ ਇਹ ਪੈਸੇ ਕਿਵੇਂ ਮੋੜਨਾ ਹੈ, ਬਈ ਇਹ ਤੁਸੀਂ ਰੱਖ ਵੀ ਸਕਦੇ ਸੀ। ਉਹ ਔਰਤ ਕਹਿੰਦੀ ਕਹਿੰਦੀ ਬਈ ਮੇਰਾ ਜਿਹੜਾ ਹੈਗਾ ਬਾਰਗੇਨਿੰਗ ਕਰਨਾ ਉਹ ਮੇਰਾ ਅਧਿਕਾਰ ਹੈ, ਨਾਪ ਤੋਲ ਕਰਨਾ ਮੇਰਾ ਅਧਿਕਾਰ ਹੈ, ਬਟ ਇਹ ਨਹੀਂ ਕਿ ਬਈ ਮੈਂ ਤੁਹਾਡੇ ਜਿਹੜੇ ਹੈਗੇ ਆ ਵਾਧੂ ਦੇ ਪੈਸੇ ਆ, ਜਿਹੜੇ ਮਤਲਬ ਜਿਹੜੇ ਮੇਰੇ ਹੱਕ ਦੇ ਨਹੀਂ ਹੈਗੇ ਜਾਂ ਜਿਹੜੇ ਮੇਰੇ ਲਈ ਹਰਾਮ ਦੇ ਆ, ਤੇ ਮੈਂ ਉਹ ਰੱਖਾਂ, ਇਹ ਮੇਰੇ ਲਈ ਚੰਗੀ ਗੱਲ ਨਹੀਂ ਹੈਗੀ। ਵੀ ਪਤਾ ਨਹੀਂ ਰੱਬ ਨੇ ਕਿਹੜੇ ਹਨਾ ਰੂਪ 'ਚ ਮੇਰੇ ਤੋਂ ਇਹ ਵਸੂਲ ਲੈਣੇ ਆ ਤੇ ਮੈਨੂੰ ਕੀ ਕਿੱਥੇ ਕਿੱਥੇ ਇਹਦਾ ਹਰਜਾਨਾ ਭੁਗਤਣਾ ਪੈਣਾ। ਇੰਨਾ ਉਹ ਕਹਿ ਕੇ ਇਸਤਰੀ ਚਲੀ ਜਾਂਦੀ ਹੈ, ਤੇ ਇਹ ਬੈਠਾ ਸੋਚਦਾ ਤੇ ਇਹ ਕਹਿੰਦਾ ਯਾਰ ਮੈਂ ਉਹ ਤੋਂ ਭਾਈ ਤੋਂ ਸਮਾਨ ਚੱਕਿਆ ਸੀਗਾ, ਜਿਸ ਤੋਂ ਸਮਾਨ ਚੱਕਦਾ, ਤੇ ਉਹਦੇ ਨਾਲ ਪਿਛਲੇ ਹਫਤੇ ਟ੍ਰੇਡਿੰਗ ਕੀਤੀ ਸੀਗੀ, ਡੀਲ ਕੀਤੀ ਸੀ, ਤੇ ਪੰਜ ਸੌ ਰੁਪਈਆ ਮਤਲਬ ਮੇਰੇ ਕੰਨੀ ਜ਼ਿਆਦਾ ਆ ਗਿਆ ਸੀ ਉਹਦਾ, ਤੇ ਬਈ ਪੰਜ ਸੌ ਰੁਪਈਆ ਉਹ ਲੈਣਾ ਭੁੱਲ ਗਿਆ ਸੀ, ਮੈਂ ਘੱਟ ਦਿੱਤਾ ਸੀਗਾ। ਤੇ ਇਹ ਭੱਜਾ ਭੱਜਾ ਜਾਂਦਾ, ਇਹ ਭੱਜਾ ਭੱਜਾ ਜਾਂਦਾ ਤੇ ਕਹਿੰਦਾ ਬਾਊ ਜੀ ਆਹ ਚੱਕੋ ਬਈ ਤੁਹਾਡਾ ਪੰਜ ਸੌ ਰੁਪਈਆ। ਉਹ ਕਹਿੰਦਾ ਕਾਕਾ ਕੀ ਗੱਲ ਹੋ ਗਈ ਬਈ ਇਹ ਕੀ ਗੱਲ ਹੈ? ਕਹਿੰਦਾ ਜੀ ਪਿਛਲੇ ਹਫਤੇ ਜਿਹੜੀ ਆਪਾਂ ਡੀਲ ਕੀਤੀ, ਮੈਂ ਤੁਹਾਡੇ ਤੋਂ ਸਮਾਨ ਚੱਕਿਆ, ਬਈ ਉਹਦੇ 'ਚ ਮੈਂ ਮੇਰੇ ਤੋਂ ਗਲਤੀ ਨਾਲ ਤੁਹਾਡੇ ਕੋਲ ਪੰਜ ਸੌ ਰੁਪਈਆ ਘੱਟ ਦਿੱਤਾ ਗਿਆ, ਤੇ ਉਹ ਮੈਨੂੰ ਹੁਣ ਯਾਦ ਆਇਆ ਤੇ ਬਈ ਇਹ। ਉਹ ਕਹਿੰਦੇ ਕੋਈ ਗੱਲ ਨਹੀਂ ਕਾਕਾ, ਬਈ ਆਪਾਂ ਅਗਲੀ ਵਾਰ ਕਰ ਲਾਂਗੇ।
ਅਗਲੀ ਵਾਰ ਵੀ ਤਾਂ ਸਮਾਨ ਲੈਣ ਆਏਂਗਾ ਹੀ, ਬਈ ਅਗਲੀ ਵਾਰ ਤੂੰ ਦੇ ਦੀਂ, ਕੋਈ ਨਾ, ਬਈ ਹੁਣ ਤੂੰ ਰਹਿਣ ਦੇ। ਕਹਿੰਦਾ ਨਹੀਂ ਨਹੀਂ ਜੀ, ਕਹਿੰਦਾ ਇਹ ਨਹੀਂ ਪਤਾ ਬਈ ਆਹ ਜਿਹੜੇ ਪੰਜ ਸੌ ਰੁਪਈਏ ਜਿਹੜਾ ਕਿ ਤੁਹਾਡੀ ਹੱਕ ਦੀ ਕਮਾਈ ਹੈ, ਜਿਹੜੀ ਕਿ ਮੇਰੇ ਕੋਲ ਰਹਿ ਗਈ, ਵੀ ਰੱਬ ਪਤਾ ਨਹੀਂ ਕਿਸ ਹਿਸਾਬ ਨਾਲ ਮੇਰੇ ਤੋਂ ਵਸੂਲੂਗਾ, ਹੈ ਨਾ, ਬਈ ਉਹਦੀ ਕੀ ਕੀ ਸਜ਼ਾ ਮਿਲੂਗੀ ਜਾਂ ਮੈਨੂੰ ਕੀ ਕੀ ਚੁਕਾਉਣਾ ਪਊਗਾ। ਉਹ ਉਹਨੂੰ ਪੰਜ ਸੌ ਰੁਪਈਆ ਦੇ ਕੇ ਚਲਿਆ ਜਾਂਦਾ। ਫਿਰ ਉਹ ਜਿਹੜਾ ਜਿਸ ਤੋਂ ਸਮਾਨ ਖਰੀਦਦਾ ਹੁੰਦਾ ਨਾ, ਉਹ ਸੋਚਦਾ ਬਈ ਇੱਕ ਮੇਰਾ ਫਰੈਂਡ ਸੀਗਾ, ਬਈ ਮੈਂ ਉਸ ਤੋਂ ਔਖੇ ਟਾਈਮ ਤਿੰਨ ਲੱਖ ਰੁਪਈਆ ਲਿਆ ਸੀ, ਤਿੰਨ ਲੱਖ ਰੁਪਈਆ ਲਿਆ ਸੀ ਅਤੇ ਕਹਿੰਦਾ ਯਾਰ ਮੈਂ ਮਤਲਬ ਉਹਨੂੰ ਦਿੱਤਾ ਨਹੀਂ ਗਾ ਅਤੇ ਉਹਦੀ ਹੁਣ ਡੈਥ ਵੀ ਹੋ ਚੁੱਕੀ ਆ, ਪਤਾ ਨਹੀਂ ਕਿਵੇਂ ਉਹਦੀ ਘਰ ਵਾਲੀ ਗੁਜ਼ਾਰਾ ਕਰਦੀ ਉਹ, ਉਹਦਾ ਜਵਾਕ ਵੀ ਹੈ, ਉਹ ਵਿਚਾਰੀ ਝਾੜੂ ਪੋਚਾ ਲਾ ਲੂ ਕੇ ਆਪਦੇ ਹੈ ਨਾ ਜਵਾਕ ਨੂੰ ਪੜ੍ਹਾ ਰਹੀ ਹੈ ਅਤੇ ਮੈਂ ਮਤਲਬ ਉਸਦਾ ਪੰਜ ਸੱਤ ਸਾਲ ਹੋ ਗਏ ਅਤੇ ਵੀ ਮੈਂ ਉਹਦਾ ਜਿਹੜਾ ਤਿੰਨ ਲੱਖ ਰੁਪਈਆ ਸੀਗਾ ਉਹ ਮੈਂ ਦਿੱਤਾ ਨਹੀਂ ਗਾ। ਅਤੇ ਉਹ ਭੱਜਿਆ ਭੱਜਿਆ ਜਾਂਦਾ ਬੈਂਕ 'ਚ, ਠੀਕ ਹੈ ਜੀ, ਉੱਥੋਂ ਉਹ ਦਸ ਲੱਖ ਰੁਪਈਆ ਕਢਵਾ ਲਿਆਉਂਦਾ, ਦਸ ਲੱਖ ਰੁਪਈਆ ਕਢਵਾ ਲਿਆਉਂਦਾ ਅਤੇ ਸਿੱਧਾ ਜਾਂਦਾ ਉਹ ਆਪਦੇ ਦੋਸਤ ਦੇ ਘਰ, ਜਿਸ ਤੋਂ ਉਹਨੇ ਪੈਸੇ ਮੰਗੇ ਹੁੰਦੇ ਆ। ਅਤੇ ਉਹਦੀ ਘਰ ਵਾਲੀ ਹੁੰਦੀ ਆ ਅਤੇ ਉਹ ਜਾਂਦਾ ਬੈਲ ਖੜਕਾਉਂਦਾ ਅਤੇ ਉਹਦੀ ਘਰ ਵਾਲੀ ਗੇਟ ਖੋਲ੍ਹਦੀ ਆ, ਉਹਦੇ ਫਰੈਂਡ ਦੀ ਜਿਹੜੀ ਵਾਈਫ ਹੁੰਦੀ ਹੈ, ਜਿਹੜੀ ਕਿ ਵਿਧਵਾ ਹੁੰਦੀ ਆ, ਉਹ ਖੋਲ੍ਹਦੀ ਹੈ ਅਤੇ ਉਹ ਕਹਿੰਦਾ ਵੀ ਆ ਹਾਂਜੀ, ਉਹ ਗੱਲਾਂ ਬਾਤਾਂ ਕਰਦੇ, ਕਹਿੰਦੇ ਵੀ ਭਾਬੀ ਜੀ ਬਈ ਆਹ ਤੁਹਾਡੇ ਹੈ ਨਾ ਹਸਬੈਂਡ ਤੋਂ ਮੈਂ ਤਿੰਨ ਲੱਖ ਰੁਪਈਆ ਲਿਆ ਸੀ ਅਤੇ ਮੇਰੇ ਤੋਂ ਟਾਈਮ 'ਤੇ ਮੋੜਿਆ ਨਹੀਂ ਗਿਆ ਅਤੇ ਬਾਕੀ ਫਿਰ ਮੈਂ ਭੁੱਲ ਵੀ ਗਿਆ, ਕਿਉਂਕਿ ਉਹਨੇ ਐਂ ਨਹੀਂ ਦੱਸਿਆ ਬਈ ਮੈਂ ਜਾਣ ਕੇ ਨਹੀਂ ਦਿੱਤਾ, ਉਹਨੇ ਬਸ ਗੱਲ ਬਣਾ ਕੇ ਦੱਸੀ ਬਈ ਮੈਂ ਤੋਂ ਭੁੱਲ ਗਿਆ ਅਤੇ ਅੱਜ ਮੈਨੂੰ ਚੇਤੇ ਆਇਆ ਬਈ ਬਾਈ ਦਾ ਮੈਂ ਤਿੰਨ ਲੱਖ ਰੁਪਈਆ ਲਿਆ ਸੀਗਾ ਅਤੇ ਪੰਜ ਸੱਤ ਸਾਲ ਹੋ ਗਏ ਅਤੇ ਬਈ ਮੈਂ ਵਾਪਸ ਨਹੀਂ ਕੀਤਾ, ਹੈ ਨਾ, ਵੀ ਆਹ ਚੱਕੋ ਤੁਸੀਂ ਦਸ ਲੱਖ ਰੁਪਈਆ ਤੁਹਾਡਾ। ਉਹ ਦੀ ਜਿਹੜੀ ਔਰਤ ਹੁੰਦੀ ਉਹ ਕਹਿੰਦੀ ਬਈ ਤੁਸੀਂ ਲਿਆ ਤਾਂ ਤਿੰਨ ਲੱਖ ਸੀਗਾ ਜੀ, ਬਈ ਇਹ ਹੁਣ ਦਸ ਲੱਖ ਕਾਹਤੋਂ? ਕਹਿੰਦਾ ਇਹ ਵਿਆਜ ਸਮੇਤ ਹੈ ਜੀ, ਬਈ ਹੈ ਨਾ ਸਮਾਂ ਵੀ ਕਿੰਨਾ ਹੋ ਗਿਆ, ਬਈ ਹੁਣ ਫਰੈਂਡ ਤਾਂ ਮਰ ਗਿਆ ਜਿਹਤੋਂ ਮੈਂ ਲਿਆ ਸੀ, ਉਹ ਮਰ ਗਿਆ, ਤੁਹਾਨੂੰ ਉਹਨੇ ਦੱਸਿਆ ਨਹੀਂ ਗਾ, ਸਾਡੀ ਆਪਸ 'ਚ ਗੱਲ ਸੀਗੀ ਅਤੇ ਮੇਰੇ ਤੋਂ ਵੀ ਮੈਂ ਮੈਂ ਵੀ ਭੁੱਲ ਭੁੱਲ ਗਿਆ ਹੈ ਨਾ ਵੀ ਕੰਮ ਕਾਰ ਦੇ ਸਿਲਸਿਲੇ 'ਚ, ਵੀ ਆਹ 'ਚ ਤੁਸੀਂ ਚੱਕੋ ਆਪਣਾ ਦਸ ਲੱਖ ਰੁਪਈਆ ਅਤੇ ਤੁਸੀਂ ਜਵਾਕ ਦੀ ਵਧੀਆ ਹੈ ਨਾ ਪਰਵਰਿਸ਼ ਕਰੋ, ਉਹਨੂੰ ਪੜ੍ਹਾਓ ਲਿਖਾਓ ਅਤੇ ਐਂ ਜਿਵੇਂ ਤੁਸੀਂ ਘਰ ਘਰ ਜਾ ਕੇ ਕੰਮ ਕਰਦੇ ਹੋ ਵੀ ਉਹ ਤੁਸੀਂ ਬੰਦ ਕਰ ਦਿਓ, ਹੈ ਨਾ। ਅਤੇ ਉਹ ਬਹੁਤ ਖੁਸ਼ ਹੁੰਦੀ ਆ, ਉਹਦੀ ਜਿਹੜੀ ਜਿਹੜੇ ਫਰੈਂਡ ਦੀ ਵਾਈਫ ਹੁੰਦੀ ਆ ਉਹ ਬਹੁਤ ਖੁਸ਼ ਹੁੰਦੀ ਆ। ਅਤੇ ਹੁਣ ਇਸ 'ਚ ਇਹ ਹੈ ਕਿ ਜਿਹੜੀ ਉਹ ਵਾਈਫ ਹੁੰਦੀ ਹੈ ਫਰੈਂਡ ਦੀ, ਜਿਹੜਾ ਜਿਹਦੇ ਫਰੈਂਡ ਦੀ ਡੈਥ ਹੋਈ ਹੁੰਦੀ ਉਹਦੀ ਘਰ ਵਾਲੀ ਹੁੰਦੀ ਹੈ ਨਾ, ਇਹ ਉਹੀ ਸੇਮ ਘਰ ਵਾਲੀ ਉਹੀ ਮੈਡਮ ਹੁੰਦੀ ਹੈ ਜਿਹੜੀ ਸਵੇਰੇ ਉਸ ਦੁਕਾਨਦਾਰ ਨੂੰ ਪੰਜਾਹ ਰੁਪਈਏ ਜਿਹੜੇ ਉਹਦੇ ਬੰਨੇ ਵੱਧਦੇ ਹੁੰਦੇ ਆ ਤਾਂ ਉਹ ਉਹਨੂੰ ਵਾਪਸ ਕਰਦੀ ਆ। ਤਾਂ ਇਸ ਆਪਣੀ ਜਿਹੜੀ ਹੈਗੀ ਆ ਸਟੋਰੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਕਿਸੇ ਦਾ ਹੱਕ ਨਾ ਰੱਖੋ, ਹੈ ਨਾ। ਰੱਬ ਨੇ ਕਿਵੇਂ ਨਾ ਕਿਵੇਂ ਕਰਕੇ ਹੈ ਨਾ ਤੁਹਾਨੂੰ ਉਸਦਾ ਜਿਹੜਾ ਤੁਸੀਂ ਇਮਾਨਦਾਰੀ ਵਾਲਾ ਕੰਮ ਕਰੋਗੇ ਹੈ ਨਾ, ਉਸਦਾ ਤੁਹਾਨੂੰ ਰਿਜ਼ਲਟ ਆਟੋਮੈਟਿਕਲੀ ਤੁਹਾਡੇ ਕੋਲ ਪਹੁੰਚ ਜਾਣਾ। ਤਾਂ ਤੁਸੀਂ ਉਹਦੀ ਉਮੀਦ ਵੀ ਨਾ ਰੱਖੋ ਕਿ ਤੁਸੀਂ ਇਮਾਨਦਾਰੀ ਕਰਦੇ ਹੋ, ਕਿਉਂਕਿ ਕਈ ਹੁੰਦੇ ਆ ਬਈ ਕਹਿੰਦੇ ਵੀ ਅਸੀਂ ਇਮਾਨਦਾਰੀ ਕਰਦੇ ਹਾਂ, ਪਹਿਲਾਂ ਰਿਜ਼ਲਟ 'ਤੇ ਅੱਖ ਰੱਖਦੇ ਆ ਹੈ ਨਾ, ਪਹਿਲਾਂ ਫਲ 'ਤੇ ਅੱਖ ਰੱਖਦੇ ਆ, ਫਿਰ ਇਮਾਨਦਾਰੀ ਦਾ ਕੰਮ ਕਰਦੇ ਆ, ਤਾਂ ਉਹ ਟੋਟਲ ਵੇਸਟ ਹੋ ਜਾਂਦੀ ਆ। ਤਾਂ ਤੁਸੀਂ ਇਮਾਨਦਾਰੀ ਕਰਨੀ ਆ, ਇਮਾਨਦਾਰੀ ਮਤਲਬ ਕਿਸੇ ਬਿਨਾਂ ਕਿਸੇ ਝਾਕ ਤੋਂ, ਹਨਾ, ਬਿਨਾਂ ਕਿਸੇ ਦੀ ਉਪੇਕਸ਼ਾ ਤੋਂ ਤੁਸੀਂ ਇਮਾਨਦਾਰੀ ਜ਼ਿੰਦਗੀ ਵਿੱਚ ਲੈ ਕੇ ਆਓ, ਇਮਾਨਦਾਰੀ ਨਾਲ ਕਰਮ ਕਰੋ ਤੇ ਪਰਮਾਤਮਾ ਐਡਾ ਵੱਡਾ ਹੈਗਾ ਕਿ ਉਹ ਤੁਹਾਨੂੰ ਤੁਹਾਡੀ ਇਮਾਨਦਾਰੀ ਦਾ ਫਲ ਜ਼ਰੂਰ ਦੇਊਗਾ, ਹਨਾ। ਸਰੀਰ ਰੂਪੀ ਜ਼ਮੀਨ ਹੈ, ਜ਼ਮੀਨ ਰੂਪੀ ਸਰੀਰ ਹੈ, ਜਿਵੇਂ ਵੀ ਕਹਿ ਲਓ, ਤੇ ਇਸ 'ਚ ਜਿਹੇ ਜਿਹੀ ਫਸਲ ਬੀਜੋਗੇ ਉਹੀ ਫਸਲ ਤੁਹਾਨੂੰ ਫਿਰ ਵੱਢਣ ਨੂੰ ਮਿਲੂਗੀ। ਹੁਣ ਕਈ ਹੈਗੇ ਆ ਜਿਹੜੇ ਉੱਤੋਂ ਉੱਤੋਂ ਤਾਂ ਸਾਊ ਬਣਦੇ ਆ, ਇਮਾਨਦਾਰ ਬਣਦੇ ਆ, ਪਰ ਅੰਦਰੋਂ ਉਹ ਉਹਨਾਂ ਦੇ ਖੋਟ ਹੁੰਦੀ ਆ, ਹਨਾ। ਉਹ ਇੱਕ ਤਰ੍ਹਾਂ ਦਾ ਉਸ ਫਸਲ ਜਿਹੜੀ ਬੀਜਦੇ ਆ, ਉਹ ਬੀਜਦੇ ਆ ਕਿੱਕਰਾਂ ਦੇ ਬੀਜ, ਹਨਾ। ਕਿੱਕਰਾਂ ਦੇ ਬੀਜ ਦੇਖਣ ਨੂੰ ਸੋਹਣੇ ਲੱਗਦੇ ਹੁੰਦੇ ਆ, ਬਹੁਤ ਵਧੀਆ ਲੱਗਦੇ ਹੁੰਦੇ ਆ, ਸਾਰੇ ਬੀਜਾਂ ਨਾਲੋਂ ਸੋਹਣੇ ਲੱਗਦੇ ਹੁੰਦੇ ਆ ਕਿੱਕਰਾਂ ਦੇ ਬੀਜ। ਤੇ ਬਟ ਜਿਹੜੇ ਉਹ ਫਿਰ ਹੁੰਦੇ ਤਾਂ ਕਿੱਕਰਾਂ ਦੇ ਹੀ ਆ, ਬਾਅਦ 'ਚ ਜਦੋਂ ਟਾਈਮ ਹੋ ਜਾਂਦਾ, ਫਸਲ ਹੋ ਜਾਂਦੀ ਆ, ਨਿੰਮ ਨੁੰਮ ਉੱਗ ਜਾਂਦੇ, ਕਿੱਕਰ ਵੱਧ ਫੁੱਲ ਜਾਂਦੀ ਆ, ਫਿਰ ਉਸ 'ਚ ਲੱਗਦੇ ਆ ਕੰਡੇ। ਤੇ ਫਿਰ ਕੰਡੇ ਜਦੋਂ ਹੁਣ ਲਾਉਂਦੇ ਆ, ਡਿੱਗਦੇ ਆ, ਠੀਕ ਆ, ਤੇ ਫਿਰ ਪੈਰਾਂ 'ਚ ਵੱਜਦੇ, ਫਿਰ ਬੰਦਾ ਪਛਤਾਉਂਦਾ ਬਈ ਆਹ ਤਾਂ ਗੱਲ ਗਲਤ ਹੋ ਗਈ, ਠੀਕ ਹੈ। ਉਹੀ ਜੇ ਬੋਹੜ ਵਾਲਾ ਜਿਹੜਾ ਬੀਜ ਆ, ਉਹ ਸਭ ਤੋਂ ਛੋਟਾ ਬੀਜ ਹੁੰਦਾ ਬੋਹੜ ਦਾ, ਠੀਕ ਹੈ ਜੀ। ਤੇ ਉਹ ਬੋਹੜ ਦਾ ਬੀਜ ਲਾਉਂਦੇ ਆ ਤੇ ਉਹ ਜਦੋਂ ਟਾਈਮ ਪੈ ਕੇ ਫਿਰ ਸੰਘਣੀ ਛਾਂ ਦਿੰਦਾ, ਨਾਲੇ ਪੱਤਿਆਂ ਦੀ ਛਾਂ, ਹਨਾ, ਆਕਸੀਜਨ ਦਿੰਦਾ, ਸਾਰਾ ਕੁਝ ਦਿੰਦਾ। ਤਾਂ ਫਿਰ ਇਸ ਤਰ੍ਹਾਂ ਹੁੰਦਾ ਵੀ ਕਈ ਵਾਰ ਆਪਣਾ ਹੁੰਦਾ ਵੀ ਇਮਾਨਦਾਰੀ ਵਾਲਾ ਕੰਮ ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹ ਤਾਂ ਨਿੱਕਾ ਜਿਹਾ ਕੰਮ ਆ ਬਈ, ਹਨਾ, ਜੱਗ ਪਤਾ ਨਹੀਂ ਕੀ ਸੋਚੂਗਾ ਜਾਂ ਕੀ ਨਹੀਂ ਸੋਚੂਗਾ, ਬਈ ਦੁਨੀਆ ਨੂੰ ਵਧੀਆ ਲੱਗੇ, ਹਨਾ, ਉਹ ਕੰਮ ਕਰਦਾ ਹੁੰਦਾ। ਘੁਮਾ ਕੇ ਜੇ ਕਰਦੇ ਹੁੰਦੇ ਆ, ਅੰਦਰ ਤਾਂ ਖੋਟ ਹੀ ਹੁੰਦੀ ਆ, ਬਟ ਘੁਮਾ ਕੇ ਐਂ ਕਰਦੇ ਵੀ ਅਸੀਂ ਬੜਾ ਦਾਨ ਪੁੰਨ ਕਰਦੇ ਹਾਂ, ਹਨਾ, ਪਰ ਕਈ ਕਿਸੇ ਉਹ ਹੱਕ ਕਿੰਨੇ ਕਿਸੇ ਦੇ ਮਾਰਦੇ ਆ। ਜਿਵੇਂ ਕੈਨੇਡਾ ਚੋਂ, ਹਨਾ, ਕਬੱਡੀ ਕੱਪ ਕਰਾਉਂਦੇ ਆ, ਕਹਿੰਦੇ ਉਹਨਾਂ ਦੀ ਦਿਹਾੜੀ ਦਿੰਦੇ ਨਹੀਂਗੇ ਜਿਹੜੇ ਉਹਨਾਂ ਥੱਲੇ ਕੰਮ ਕਰਦੇ ਹੁੰਦੇ ਆ, ਬਟ ਇੱਥੇ ਕਬੱਡੀ ਤੇ ਕਰੋੜ ਕਰੋੜ ਰੁਪਈਆ ਲਾ ਦਿੰਦੇ। ਤਾਂ ਫਿਰ ਉਹ ਚੀਜ਼ ਨਾ ਕਰੋ, ਹਨਾ, ਉਹ ਚੀਜ਼ਾਂ ਵਧੀਆ ਨਹੀਂ ਹੁੰਦੀਆਂ। ਤੇ ਤੁਸੀਂ ਬਸ ਆਪਦਾ ਇਮਾਨਦਾਰੀ ਨਾਲ ਕੰਮ ਕਰੋ, ਹਨਾ, ਇਮਾਨਦਾਰੀ ਰੱਖੋ ਤੇ ਬਹੁਤ ਵਧੀਆ ਫਲ ਮਿਲਦਾ, ਪਰਮਾਤਮਾ ਬਹੁਤ ਵਧੀਆ ਫਲ ਲਾਉਂਦਾ, ਠੀਕ ਹੈ ਜੀ। ਜੇ ਤੁਸੀਂ ਵੀਡੀਓ ਇੱਥੋਂ ਤੱਕ ਦੇਖ ਲਈ ਹੈ, ਠੀਕ ਹੈ, ਤੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਨਾ, ਤਾਂ ਕਿ ਹੋਰ ਵੀਰਾਂ ਭੈਣਾਂ ਕੋਲ ਪਹੁੰਚ ਸਕੇ। ਸਾਰੇ ਆਪਣੇ ਵੀਰ ਭੈਣ ਭਰਾ ਹੀ ਆ ਬਈ, ਕੋਈ ਹਨਾ ਕਿਸੇ ਨਾਲ ਕੋਈ ਹੇਟ ਨਹੀਂ ਹੈਗੀ। ਮੈਂ ਨਹੀਂ ਕਹਿੰਦਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਇਮਾਨਦਾਰ ਹਾਂ, ਇਹ ਨਹੀਂ ਪਤਾ ਆਨੇ ਬਹਾਨੇ ਮੇਰੇ ਤੋਂ ਵੀ ਕੋਈ ਬੇਈਮਾਨੀ ਹੋ ਜਾਂਦੀ ਹੋਵੇ, ਬਟ ਆਪਣਾ ਇਹ ਆ ਵੀ ਆਪਾਂ ਕਨਫੈਸ ਕਰ ਦਿੰਦੇ ਹਾਂ, ਹਨਾ। ਇਹ ਗੱਲ ਹੁੰਦੀ ਆ ਵੀ ਆਪਾਂ ਕਨਫੈਸ ਕਰਨ ਦੀ ਹਿੰਮਤ ਰੱਖਦੇ ਹਾਂ, ਬੇਸ਼ੱਕ ਲੋਕਾਂ ਦੀਆਂ ਨਜ਼ਰਾਂ 'ਚ ਹੇਠੀ ਹੋ ਜੇ, ਵੀ ਜੇ ਕੋਈ ਉਨੀ ਇੱਕੀ ਗੱਲ ਹੋ ਜਾਂਦੀ ਹੈ, ਬੇਸ਼ੱਕ ਲੋਕਾਂ ਦੀ ਨਜ਼ਰਾਂ 'ਚ ਹੇਠੀ ਹੋ ਜੇ, ਬਟ ਪਰਮਾਤਮਾ ਦੀ ਨਜ਼ਰਾਂ 'ਚ ਆਪਾਂ ਸਹੀ ਬਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਕੋਸ਼ਿਸ਼ ਕਰੋ, ਹਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਨਾ, ਵੀਰਾਂ ਭੈਣਾਂ ਭਰਾਵਾਂ ਕੋਲ ਹੋਰ ਮੈਸੇਜ ਪਹੁੰਚੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।